ਲਓ ਜੀ, ਪੰਜ ਦਾ ਹੋ ਗਿਆ ਟਾਈਮ ਤੇ ਸਾਗ ਮੇਰਾ ਬਣ ਹੀ ਗਿਆ ਤਕਰੀਬਨ, ਤੇ ਹੁਣ ਆਪਾਂ ਇਹਨੂੰ ਘੋਟਾਂਗੇ। ਮੈਂ ਆਪ ਨਹੀਂ ਲਾਇਆ, ਮੈਂ ਕਿਹਾ ਚਲੋ ਕਿਹੜਾ ਕਾਹਲੀ ਕਿਉਂ, ਕਿਹੜਾ ਹੁਣੇ ਹੀ ਖਾਣਾ, ਹੌਲੀ ਹੌਲੀ ਚਲੋ ਬਣਦਾ ਰਹੂ। ਵਾਹਿਗੁਰੂ। ਤੇ ਹੁਣ ਆਲਣ ਪਾ ਲੈਂਦੇ ਵਿੱਚ ਇਹਦੇ। ਹੂੰ ਸਹੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ ਬੁੱਧਵਾਰ, ਤਰੀਕ ਹੋ ਗਈ ਉਨੱਤੀ ਅਕਤੂਬਰ ਤੇ ਦੁਪਹਿਰ ਦਾ ਹੋ ਗਿਆ ਟਾਈਮ। ਕੰਮਕਾਰ ਵਿੱਚ ਇਦਾਂ ਹੀ ਬਸ ਸਵੇਰ ਦਾ ਵਲੌਗ ਸਟਾਰਟ ਨਹੀਂ ਹੋਇਆ ਹੈਗਾ, ਤੇ ਜਦੋਂ ਆਪਾਂ ਸਟਾਰਟ ਕਰ ਲੈਂਦੇ ਆ, ਚਲੋ ਐਂਡ ਤਾਂ ਹੋ ਹੀ ਜਾਂਦਾ ਨਾ। ਤੇ ਆਪਾਂ ਹੁਣ ਦੁਪਹਿਰੇ ਵਲੌਗ ਸਟਾਰਟ ਕਰ ਲਿਆ। ਤੇ ਦੇਖੋ ਜੀ, ਕੱਲ੍ਹ ਵੀ ਨਹੀਂ ਵਲੌਗ ਪਿਆ ਤੇ ਅੱਜ ਵੀ ਸਾਡੇ ਲਾਈਟ ਹੈ ਨਹੀਂ, ਤੇ ਪਤਾ ਨਹੀਂ ਕੀ ਇਫੈਕਟ ਪੈ ਗਿਆ ਤੇ ਟੁੱਟ ਗਈਆਂ ਤਾਰਾਂ ਤੁਰਾਂ, ਤੇ ਰਾਤ ਦੀ ਹਾਂ ਰਾਤ ਸਾਰੀ ਰਾਤ ਲਾਈਟ ਹੈ ਨਹੀਂ, ਤੇ ਸਾਡੇ ਟੈਂਕੀ ਵੀ ਖਾਲੀ ਆ ਪਾਣੀ ਵਾਲੀ, ਇਨਵਰਟਰ ਵੀ ਬੰਦ ਹੋ ਗਿਆ ਨਾ, ਫੋਨ ਵੀ ਬੰਦ ਹੋ ਗਏ, ਸਾਰਾ ਹੀ ਮਤਲਬ ਸਿਸਟਮ ਲਾਈਟ ਦੇ ਸਿਰ 'ਤੇ ਹੁੰਦਾ ਹੈ ਨਾ, ਕੀ ਕਰਦੀ ਆ। ਤੇ ਇੱਦਾਂ ਹੀ ਬਸ ਸਵੇਰ ਦਾ ਹੈ ਨਾ ਮੂੰਹ ਵੀ ਧੋਤਾ ਮੈਂ ਹੈਗਾ ਪਾਣੀ ਤੋਂ ਬਗੈਰ ਹੈ ਨਾ, ਭਾਂਡੇ ਵੀ ਮੇਰੇ ਸਾਫ਼ ਕਰਨ ਵਾਲੇ ਪਏ ਆ, ਤੇ ਕੰਮ ਕਾਰ ਇੱਦਾਂ ਹੀ ਬਸ ਚੱਲੀ ਜਾਣ ਡੇ ਆ। ਤੇ ਆ ਦੇਖੋ ਜੀ, ਖਾਦ ਰੱਖਣ ਦਾ ਰੱਖ ਕਰ ਲਿਆ ਪ੍ਰਬੰਧ।
ਕੱਤੀ ਦਿਖਾ, ਕੱਤੀ ਕੱਤੀ ਕੱਤੀ।
ਤੇ ਹਾਂ, ਕਿਤੇ ਝਾਤੀਆਂ ਮਾਰਦੀਆਂ ਆਏ, ਕਮਲੀ ਕੀ ਕਰਦੀ ਆ, ਬਹੁਤ ਇਹ ਕਰਦੀ ਮੇਰੀ ਬੂੰਗੜੀ ਜੀ ਸਾਡੇ ਨਾਲ। ਕਹਿੰਦੇ ਹਨਾ ਖੇਡੀ ਜਾਓ ਮੇਰੇ ਨਾਲ, ਤਾਂ ਬਸ ਮੇਰੇ ਨਾਲ ਗੱਲਾਂ ਬਾਤਾਂ ਕਰੀ ਜਾਓ ਹਨਾ, ਹਨਾ ਬੁੰਗੜੇ।
ਹੂੰ।
ਇਹਨੂੰ ਬੁਲਾ ਇਹਨੂੰ,
ਇਹਨੇ ਬੋਲਣਾ ਨਹੀਂ, ਦੇਖੀ।
ਬੋਲਣਾ ਨੇ ਬੋਲ, ਤੂੰ ਬੋਲ ਨਾ, ਫਿਰ ਤੇਰੇ ਮਗਰ ਬੋਲੂਗੀ।
ਇਹ ਬੋਲ। ਨਹੀਂ ਨਹੀਂ, ਮੇਰੇ ਵਗੈਰਾ ਨਹੀਂ ਬੋਲਣਾ ਇਹਨੇ।
ਉਹ ਕਿੱਦਾਂ ਬੋਲਦਾ ਹੁੰਦਾ?
ਮੈਂ
ਚੱਲ ਦਸ ਦਸ ਬੋਲਣ ਕਰਨੇ ਬੋਲ ਏ
ਇਹਦਾ ਹੱਥ ਨਾ ਲਾ, ਫੇਰ ਨਹੀਂ ਇਹਨੂੰ ਬੋਲਣਾ।
ਨਾ।
ਹੱਥ ਨਾ ਲਾਉਂਗੀ ਫੇਰ ਨਹੀਂ ਇਹਨੂੰ ਬੋਲਣਾ ਹੈਗਾ।
ਮੈਂ ਤਾਂ ਬਸ ਕਹਿੰਦੀ ਮੇਰੇ ਨਾਲ ਖੇਡੇ ਪਏ ਰਹੋ, ਬਸ ਮੇਰੇ ਨਾਲ ਖੇਡੀ ਜਾਓ, ਰਾਜੀ ਰਵੇ ਮੇਰੀ ਬੁੰਗੜੀ ਜਿਹੀ ਹੈ ਹਨਾ। ਛੋਟੀ ਜਿਹੀ ਪਾਲੀ ਆ, ਦੁੱਧ ਪਿਲਾ ਪਿਲਾ ਕੇ ਇਹਨੂੰ ਵੱਡੀ ਕੀਤਾ, ਇਹਨੂੰ ਪੱਠੇ ਖਿਲਾ ਖਿਲਾ ਕੇ। ਬੋਲ।
ਉਹਨੂੰ ਪਤਾ ਵਲੋਗ ਬਣਦਾ ਜੇ ਬੋਲੀ ਹੈ।
ਆ ਸਹੀ ਗੱਲ ਆ, ਬੋਲ ਬੁੰਗੜਿਆ। ਆ ਦੇਖੋ ਜੀ, ਦੇਖ ਲਿਆ ਸਵੇਰ ਦਾ ਮੈਂ ਸਾਗ, ਤੇ ਬਸ ਅੱਜ ਕੰਮ ਨੇ ਭੂਤਨੀ ਭਲਾਈ ਪਈ ਆ। ਤੇ ਉਹ ਮੇਰਾ ਬਣਦਾ ਸਾਗ ਵਿਚਾਰਾ। ਇਹ ਆ ਦੇਖੋ ਸਾਗ, ਤੇ ਚੁੱਲ੍ਹਾ ਵੀ ਹੁਣ ਟਾਈਮ ਪਾਸ ਹੋਈ ਆ, ਚੁੱਲ੍ਹਾ ਵੀ ਹੋਰ ਮੈਨੂੰ ਲਿਆਉਣਾ ਪੈਣਾ ਹੁਣ, ਕੀ ਕਰੇ ਕੁਲਵੀਰ ਵਿਚਾਰੀ ਹੈ ਨਾ। ਦੋ ਸਾਲ ਹੋ ਗਏ ਵਰਤ ਲਿਆ ਇਹਨੂੰ, ਚੁੱਲ੍ਹਾ ਜਰਾ ਦੇਈ ਜਾਂਦਾ ਜਵਾਬ, ਤੇ ਹੁਣ ਇਹਨੂੰ ਛੱਡਣਾ ਪੈਣਾ।
ਤੇ ਯਾਰ ਮੇਰਾ ਸਾਗ ਬਣ ਗਿਆ, ਅੱਧਾ ਕੁ ਬਣ ਹੀ ਗਿਆ ਆ। ਤੇ ਲੱਕੜਾਂ ਨਾਲ ਬਣਦਾ ਸਾਗ। ਦੇਖੋ ਕਿੰਨੇ ਮੈਂ ਬਾਲਣ ਪਾਲਤਾ, ਢੇਰ ਲੱਗਾ ਸੀਗਾ। ਤੇ
ਸਾਗ ਬਣ ਗਿਆ, ਕੌਲੀ ਲੈ ਕੇ ਆਈਏ।
ਆ ਜਾਓ ਮਹਾਰਾਜ, ਆ ਜਾਓ,
ਲੱਗੀ ਬਣਾਉਣ ਲੱਗ।
ਆ ਜਾਓ, ਆ ਜਾਓ। ਤੁਹਾਨੂੰ ਸਾਗ ਚੰਗਾ। ਕੀ ਬਣਾਈ ਜਾਂਦੇ? ਪੱਠੇ ਪਾਈ ਜਾਂਦੇ ਆ?
ਆ ਬੱਚੀ ਆ ਕਿ ਗਾਂ ਵੇਚ ਦਿੱਤੀ।
ਕਿੱਦਾਂ?
ਗਾਂ ਵੇਚ ਦਿੱਤੀ ਆ, ਬੱਚੀ ਆ।
ਗਾਂ ਵੀ ਕੋਈ ਵੀ ਰੱਖੀ ਹੁਣ ਵਿਹਲੇ ਨਾ, ਇਦਾਂ ਨਾ ਕਰੋ ਯਾਰ, ਤੁਸੀਂ ਕੰਮ ਕੁੰਮ ਲੱਗੇ ਰਿਹਾ ਕਰੋ ਪਸ਼ੂਆਂ ਨਾਲ।
ਹਾਂ। ਹੋਰ।
ਹੈਂ, ਆਪਣਾ ਤਾਂ ਕੰਮ ਹੀ ਪਸ਼ੂਆਂ ਦਾ, ਤੇ ਹੁਣ ਪਸ਼ੂਆਂ ਤੋਂ ਬਗੈਰ ਰਹਿ ਸਕਦੇ ਹਾਂ ਆਪਾਂ?
ਸਾਗ ਘਰ ਦਾ ਕਿ ਮੁੱਲ?
ਇਹ ਭੈਣੇ ਮੁੱਲ ਹੀ ਆ ਅਜੇ ਤਾਂ ਹਜੇ।
ਮੁੱਲ ਹੀ ਆ।
ਹਾਂ, ਹਜੇ ਘਰ ਦਾ ਛੋਟਾ ਛੋਟਾ ਆ। ਆਹ ਚਲੋ ਹੋ ਜੂ ਹੌਲੀ ਹੌਲੀ। ਜੀ ਕਰਦਾ ਸੀ, ਚੱਲ ਮੈਂ ਕਿਹਾ ਬਣਾ ਲਈਏ। ਹਾਂ, ਲੱਕੜਾਂ ਬਹੁਤ ਦਿਨਾਂ ਬਾਅਦ ਸਾਗ ਬਣਾਇਆ ਅੱਜ ਮੈਂ। ਚਲੋ ਮੈਂ ਕਿਹਾ ਬਣਾ ਹੀ ਲੈਂਦੇ ਹਾਂ ਬਸ। ਪਹਿਲਾਂ ਰੋਟੀ ਪਾਣੀ ਖਾਧਾ ਪਕਾਇਆ, ਗਿਆਰਾਂ ਦਾ ਉੱਥੇ ਰੋਟੀ ਪਾਣੀ ਵੱਜ ਗਿਆ ਅੱਜ ਮੈਨੂੰ। ਤੇ ਫਿਰ ਰੋਟੀ ਪਾਣੀ ਖਾ ਕੇ ਤੇ ਫਿਰ ਮੈਂ ਸਾਗ ਵੱਲ ਹੋਈ ਆ। ਧੂੰਆਂ ਬੜਾ ਇੱਥੇ ਨਾ, ਕੀ ਕਹਿਣਾ।
ਇਹਨੂੰ ਕਿਹਾ।
ਆ ਸਵੇਰੇ ਆ ਵੀ ਖਾਲੀ ਕੀਤੀ ਖੌਲੀ ਨਾ, ਸਫਾਈ ਕੀਤੀ ਸਵੇਰ ਦੀ ਲਾ ਲਿਆ ਅੱਜ। ਤੇ ਉਹ ਅੰਦਰੋਂ ਵੀ ਸ- ਉਹ ਤੂੜੀ ਬੇਕਾਰ ਜੀ ਪਈ ਸੀਗੀ, ਉਹ ਵੀ ਚੱਕੀ ਹੈ ਨਾ। ਤੇ ਚਲੋ ਹੈਲਪ ਹੋ ਜਾਂਦੀ ਬੱਚਿਆਂ ਦੇ ਨਾਲ। ਤੇ ਪਹਿਲਾਂ ਡਰਮ ਚੋਂ ਕਢਾਏ ਦਾਣੇ, ਤੇ ਹੁਣ ਕਣਕ ਬੀਜਣੀ ਆ, ਬਸ ਕਣਕ ਦੀ ਤਿਆਰੀ ਆ। ਤੇ ਕੁਛ ਕੁ ਰੌਣੀ ਹੋ ਗਈ, ਕੁਛ ਕੁ ਇੱਕ ਖੇਤ ਦੋ ਖੇਤਾਂ ਦੀ ਹੋ ਗਈ ਆ, ਬਾਕੀ ਖੇਤ ਰਹਿੰਦੇ ਆ। ਤੇ ਰੌਣੀ ਕਰਕੇ ਉਹ ਵੀ ਬਸ ਬੀਜ ਲੈਣੇ ਆ, ਤੇ ਫਿਰ ਤੋਲ ਤੋਲ ਕੇ ਫਿਰ ਪਾਉਣਗੇ, ਬੀਜਣਗੇ। ਇੱਧਰ ਸਾਡੇ ਪੀਰ ਫਕੀਰ, ਪੀਰਾਂ ਦੀ ਜਗ੍ਹਾ। ਧੂੰਆਂ ਧੂੰਆਂ ਹੋਇਆ ਪਿਆ। ਮੈਂ ਕਦੇ ਗੈਸ ਤੇ ਨਹੀਂ ਬਣਾਇਆ ਸਾਗ, ਚੁੱਲ੍ਹੇ ਤੇ ਸਾਗ ਬਹੁਤ ਵਧੀਆ ਲੱਗਦਾ ਹੈ ਨਾ। ਤੇ ਮੇਰੇ ਆਪੇ ਕਈ ਭੈਣਾਂ ਚੁੱਲ੍ਹੇ ਤੇ ਬਣਾਉਂਦੀਆਂ ਹੋਣਗੀਆਂ ਨਾ। ਤੇ ਇਹਦੇ ਵਿੱਚ ਮੈਂ ਅਦਰਕ ਪਾਇਆ, ਕੌਲੀ ਸਿਰ ਅਦਰਕ ਦੀ ਪਾਈ, ਫਿਰ ਲਸਣ ਪਾਇਆ, ਉਹ ਵੀ ਕਿੰਨਾ ਹੀ ਪਾਇਆ, ਫਿਰ ਹਰੀਆਂ ਮਿਰਚਾਂ। ਅੱਜ ਲਾਲ ਮਿਰਚਾਂ ਨਹੀਂ ਪਾਈਆਂ, ਹਰੀਆਂ ਮਿਰਚਾਂ ਸੀਗੀਆਂ। ਜਿਹੜੀਆਂ ਨਹੀਂ ਬੌਣੀਆਂ ਮਿਰਚਾਂ ਹੁੰਦੀਆਂ, ਉਹ ਬਹੁਤ ਕੌੜੀਆਂ ਹੁੰਦੀਆਂ, ਤੇ ਜਿਹੜੀ ਕਾਲੀ ਮਿਰਚ ਹੁੰਦੀ ਨਾ, ਉਹ ਇੰਨੀ ਕੌੜੀ ਨਹੀਂ ਹੁੰਦੀ ਹੈਗੀ ਜਿੰਨੀ ਆ ਕਿ ਬੌਣੀ ਮਿਰਚ ਹੁੰਦੀ ਕੌੜੀ ਹੈ ਨਾ। ਤੇ ਉਹ ਪਾਈਆਂ ਅੱਜ ਮੈਂ, ਅੱਜ ਲਾਲ ਮਿਰਚ ਬਿਲਕੁਲ ਨਹੀਂ ਪਾਈ ਹੈਗੀ। ਬਸ ਸਾਗ ਬਣਾਉਣਾ, ਖਾਣਾ ਤੇ ਬਸ।
ਇਦਾਂ ਹੀ ਜ਼ਿੰਦਗੀ 'ਚ ਪ੍ਰੋਬਲਮ ਤਾਂ ਆਉਂਦੀ ਜਾਂਦੀ ਰਹਿੰਦੀ ਆ। ਅੱਜ ਬੈਠੀ ਨਹੀਂ ਆਪਾਂ, ਹਵੇਲੀ ਜਿਹੇ ਹੋਏ ਸੀ ਤਾਂ ਕਰਕੇ ਬੈਠੀ ਨਹੀਂ ਅੱਜ ਨਾ ਇਹ। ਚੁੱਟੀ ਜਾਂਦਾ ਐ ਬੁੰਗੜੇ ਐਨ ਮੂੰਹ ਕਰ। ਅੱਜ ਬੈਠੀਆਂ ਨਹੀਂ ਹੈਗੀਆਂ। ਹੁਣ ਖਾਦ ਆਊਗੀ ਨਾ ਹੁਣ, ਹਾਂ, ਖਾਦ ਕਾਹਨੂੰ ਖਾ, ਹਾਂ ਖਾਦ ਵਧੀਆ ਪ੍ਰਬੰਧ ਬਣਾ ਲਿਆ ਬਾਲੇ ਬੁਲੇ ਰੱਖ ਕੇ। ਆਹ ਦੇਖੋ ਜੀ, ਬਾਲੇ ਰੱਖ ਕੇ ਹੁਣ ਖਾਦ ਆਊਗੀ, ਸਾਰੇ ਹੀ ਆਹ ਟੇਕਣਾ ਜਿਹਾ ਭਰ ਜਾਣੀ ਆ। ਸਾਡਾ ਕੰਧ ਵੀ ਆ ਕਰਨੇ ਵਾਲੀ ਹੋਈ ਆ, ਵਿਚਾਰੀ ਬਹੁਤ ਬੁਰੀ ਹਾਲਤ ਹੋਈ ਆ, ਸਾਰੀ ਮਿੱਟੀ ਝੜੀ ਜਾਂਦੀ ਵਿੱਚੋਂ ਨਿਕਲ ਜਾਂਦੀ ਆ। ਤੇ ਇਹਦੇ ਟਾਈਮ ਨਾਲ ਜਦ ਫੇਰ ਇਹਦਾ ਵੀ ਕੰਮ ਹੋਊਗਾ ਹਨਾ, ਤੇ ਬਸ ਹੌਲੀ ਹੌਲੀ ਸਾਰਾ ਕੰਮ ਹੋ ਜਾਂਦਾ ਆ, ਕੋਈ ਕੰਮ ਨਹੀਂ ਰਹਿੰਦਾ ਹੈਗਾ। ਤਾਂ ਉਹ ਸਮਾਂ ਕਿ ਪਾਥੀਆਂ ਪਈਆਂ ਬੋਰੇ 'ਚ। ਤੇ ਆਹ ਖੁਰਲੀ ਵੀ ਨੇ ਸਾਫ਼ ਕੀਤੀ ਦੇਖੋ ਅੱਜ। ਮੇਰੇ ਪੁੱਤ ਨੇ ਬਹੁਤ ਕੰਮ ਕੀਤਾ ਅੱਜ। ਹਮ ਸਾਰੀ ਖੁਰਲੀ ਐਨ ਝਾੜੂ ਲਾਤਾ ਵਿੱਚ ਇਹਦੇ, ਸਾਫ਼ ਸਫਾਈ ਕਰਤੀ ਆ। ਤੇ ਇੱਥੇ ਦੇਖੋ ਕਿੱਦਾਂ ਖਲਾਰਾ ਪਿਆ ਮੂੰਗਫਲੀ ਦਾ, ਮੂੰਗਫਲੀ ਸਿਆਲ ਵਾਲੀ ਸ਼ੁਰੂ ਹੋ ਗਈ ਆ। ਤੇ ਇਹ ਮੰਜੇ ਕੁਰਸੀਆਂ ਡਾਹੀਆਂ ਪਈਆਂ ਤੇ ਪੁਰਾਣੇ ਘਰ ਦੀ ਫੀਲਿੰਗ ਆਉਂਦੀ ਇੱਥੇ ਹਵੇਲੀ 'ਚ ਰਹਿ ਕੇ। ਵਧੀਆ ਹੁੰਦੇ ਸੀ ਪੁਰਾਣੇ ਘਰ, ਮਿੱਟੀਆਂ ਫੇਰਨੀਆਂ ਤੇ ਜਿੱਦਾਂ ਮਰਜ਼ੀ ਪਾਣੀ ਸੁੱਟ ਲਓ, ਕੋਈ ਫਰਕ ਨਹੀਂ ਸੀ ਹੁੰਦਾ ਹੁੰਦਾ ਨਾ। ਤੇ ਜਿੱਦਾਂ ਹੁਣ ਕਹਿ ਲਓ ਵੀ ਆਪਾਂ ਜਿੰਨੇ ਮਾਡਰਨ ਹੋ ਗਏ ਆ ਤਾਂ ਉਨੇ ਦੁੱਖ ਜਾਨ ਹੋ ਗਏ। ਤੇ ਕੱਚੇ ਘਰ ਚੰਗੇ ਹੁੰਦੇ ਸੀਗੇ। ਤਾਂ ਕਮਰਾ ਵਧੀਆ,
ਯਾਰ ਦੇ ਸੂਟ ਲੈ ਗਏ ਉਹ ਦੋਨੀਆਂ ਨੇ।
ਪਤਾ ਨਹੀਂ ਮੈਨੂੰ ਨਹੀਂ ਤਾਂ।
ਲੈ ਸੂਟ ਨਹੀਂ ਗਏ।
ਤੇ ਆਹ ਦੇਖ ਮੂੰਗਫਲੀ ਖਾਧੀ ਚਾਹ ਦੇ ਨਾਲ, ਤੇ ਖਲਾਰਾ ਵੀ ਕਿੰਨਾ ਪਾਇਆ। ਤਾਂ ਥੋੜੀ ਬਹੁਤੀ ਮੈਨੂੰ ਲੱਗਦਾ ਰਹਿ ਗਈ ਹੋਣੀ ਆ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਣੀ ਆ। ਆਹ ਅੱਧਾ ਕਿਲੋ ਮੂੰਗਫਲੀ ਵਿੱਚੋਂ ਇੰਨੀ ਕੁ ਰਹਿ ਗਈ ਹੈ ਮੁੱਠ ਕੁ। ਗੱਪਾਂ ਮਾਰੀ ਗਏ ਤੇ ਬੈਠੇ ਬਸ ਮੂੰਗਫਲੀ ਖਾਈ ਗਏ। ਤੇ ਮੂੰਗਫਲੀ ਬਹੁਤ ਸੋਹਣੀ ਮੋਟੀ ਆ, ਤੇ ਕਈ ਤਾਂ ਬਰੀਕ ਹੁੰਦੀ ਨਾ, ਮੋਟੀ ਮੂੰਗਫਲੀ ਆ। ਓ ਵਾਹਿਗੁਰੂ।
ਹਾਂ, ਪੰਜਾਹ ਰੁਪਏ ਹੈਗੇ ਆ।
ਹਾਂਜੀ, ਪੰਜਾਹ ਰੁਪਈਏ
ਹਾਂ, ਕੋਈ ਸ਼ਾਮ ਨੂੰ ਦੇ ਕੇ ਆਉਣੇ ਮੈਂ।
ਉਹ ਕਾਲੇ ਪਾਸੇ ਜੇਬ 'ਚ ਹੋਣੇ, ਬਾਹਰਲੀ 'ਚ
ਉਹਦਾ ਕੱਲ੍ਹ ਰਾਤ ਲੈ ਕੇ ਆਏਗਾ ਮੈਂ।
ਹੈ ਨੀ ਗੇ।
ਉਹ ਮੈਂ ਕੱਲ੍ਹ ਰਾਤ ਲੈ ਕੇ ਆਏਗਾ, ਹੈ ਨਹੀਂ ਹੁਣੇ ਪਰਸ ਵਿੱਚ।
ਹੂੰ, ਬਾਹਰਲੀ ਜੇਬ 'ਚ ਤੜਤੜਾ ਕੇ ਨਹੀਂ ਪਏ, ਤੜਤੜਾ ਕੇ।
ਕੱਚੇ ਘਰ ਇੰਨੇ ਵਧੀਆ ਹੁੰਦੇ ਸੀ ਨਾ ਉਦੋਂ, ਆਪਸ ਵਿੱਚ ਪਿਆਰ ਹੁੰਦਾ ਸੀ ਭੈਣਾਂ ਭਰਾਵਾਂ ਦਾ, ਲੋੜ ਹੁੰਦੀ ਇੱਕ ਦੂਜੇ ਤੱਕ ਹਨਾ। ਤੇ ਜਿੱਦਾਂ ਹੁਣ ਕਹਿ ਲਓ ਵੀ ਇੰਨੀਆਂ ਸੁੱਖ ਸਹੂਲਤਾਂ ਹੋ ਗਈਆਂ, ਇੰਨਾ ਖੁੱਲ੍ਹਾ ਪੈਸਾ ਹੋ ਗਿਆ, ਤੇ ਹੁਣ ਪਿਆਰ ਘੱਟ ਗਿਆ। ਹੁਣ ਉਹ ਨਹੀਂ ਗੱਲ ਰਹੀ, ਉਹ ਗੱਲ ਨਹੀਂ ਰਹੀ ਹੁਣ। ਚਲੋ ਖੈਰ, ਟਾਈਮ ਟਾਈਮ ਦੀ ਗੱਲ, ਉਹ ਵੀ ਸਮਾਂ ਚੰਗਾ ਸੀਗਾ, ਉਹ ਵੀ ਸਮਾਂ ਵਧੀਆ, ਇਹ ਸਮਾਂ ਮਾੜਾ ਨਹੀਂ ਗਾ, ਇਹ ਸਮਾਂ ਬਹੁਤ ਵਧੀਆ, ਸੋਸ਼ਲ ਮੀਡੀਆ ਦਾ ਸਮਾਂ ਹੈ ਨਾ। ਕਿੱਥੇ ਨਾ ਕਿੱਥੇ ਖਬਰ ਦੂਰ ਤੱਕ ਚੱਲ ਜਾਂਦੀ, ਕੈਨੇਡਾ ਅਮਰੀਕਾ ਹੈ ਨਾ, ਦੂਰ ਤੱਕ ਬੈਠੇ। ਸਮਾਂ ਹੁਣ ਵੀ ਵਧੀਆ ਜੀ। ਤੇ ਅੱਜ ਮੈਂ ਸਾਗ ਬਣਾ ਬਣਾਉਂਦੀ ਸੀਗੀ ਤੇ ਮੈਂ ਮੰਜੀ ਫਿਰ ਇੱਥੇ ਲੈ ਆਂਦੀ, ਤੇ ਜੋਤ ਮੇਰੇ ਮਗਰ ਚੱਕ ਕੇ ਲਿਆ ਕੁਰਸੀਆਂ, ਫਿਰ ਚਾਹ ਬਹਿ ਕੇ ਪੀਤੀ। ਹੁਣ ਡਾਕਟਰ ਸਾਹਿਬ ਫੋਨ ਚਲ ਗਿਆ, ਮੈਨੂੰ ਲੱਗਦਾ ਲਾਈਟ ਆਈ ਹੋਣੀ ਆ ਮੋਟਰਾਂ ਦੀ, ਤੇ ਘਰਾਂ ਦੀ ਮੇਰੇ ਖਿਆਲ ਆਈ ਨਹੀਂ ਹਜੇ। ਤੇ ਉਹ ਚਲ ਗਏ ਪਾਣੀ ਮੋੜਨ, ਰੌਣੀ ਕਰਨ। ਚਾਹ ਚੂਹ ਉਹਨਾਂ ਨੂੰ ਪਿਲਾਤੀ ਸੀ, ਮੈਂ ਕਿਹਾ ਤੁਸੀਂ ਚਾਹ ਚੂਹ ਪੀ ਲਓ। ਤੇ ਮੇਰਾ ਤਕਰੀਬਨ ਅੱਧਾ ਕੁ ਸਾਗ ਬਣ ਗਿਆ, ਅੱਧਾ ਕੁ ਬਣਨੇ ਵਾਲਾ।
ਦੋ ਸੌ ਰੁਪਈਆ ਲੈ ਲਏ ਮੈਂ।
ਲੈ ਜਾ ਜਾ।
ਕੁਛ ਮੰਗਵਾਉਣਾ ਹੈ ਤੂੰ ਦੁਕਾਨੋਂ?
ਲਓ ਜੀ, ਪੰਜ ਦਾ ਹੋ ਗਿਆ ਟਾਈਮ ਤੇ ਸਾਗ ਮੇਰਾ ਬਣ ਹੀ ਗਿਆ ਤਕਰੀਬਨ। ਤੇ ਹੁਣ ਆਪਾਂ ਇਹਨੂੰ ਘੋਟਾਂਗੇ। ਮੈਂ ਆਪ ਨਹੀਂ ਲਾਇਆ, ਮੈਂ ਕਿਹਾ ਚਲੋ ਕਿਹੜਾ ਕਾਹਲੀ ਕਿਉਂ, ਕਿਹੜਾ ਹੁਣੇ ਹੀ ਖਾਣਾ, ਹੌਲੀ ਹੌਲੀ ਚਲੋ ਬਣਦਾ ਰਹੂ। ਵਾਹਿਗੁਰੂ। ਤੇ ਹੁਣ ਆਲੂ ਪਾ ਲਾਂਗੇ ਵਿੱਚ ਇਹਦੇ, ਤੇ ਦੁਪਹਿਰ ਦਾ ਰੱਖਿਆ ਇਹਨੂੰ ਮੈਂ, ਤੇ ਬਸ ਰੋਟੀ ਪਾਣੀ ਖਾ ਕੇ ਚਲੋ ਮੈਂ ਕਿਹਾ ਅੱਜ ਸਾਗ ਹੀ ਖਾਂਦੇ ਆ। ਪਾਉਂਦੇ ਆ ਕਣਕ ਦਾ ਆਟਾ, ਸੌਰੀ ਮੱਕੀ ਦਾ ਆਟਾ ਪਾਈਦਾ, ਤੇ ਫਿਰ ਇਹ ਨਾ ਡਲੀ ਨਹੀਂ ਵੱਜਦੀ ਹੈਗੀ। ਬੜੇ ਦਿਨਾਂ ਬਾਅਦ ਖਾਣ ਲੱਗੇ ਅੱਜ ਇਹਨੂੰ। ਚੁੱਲ੍ਹਾ ਗਿਆਰੀਆਂ ਨਾਲ ਭਰਿਆ ਪਿਆ ਐਨ। ਸਾਗ ਇੱਕ ਪੂਰੀ ਦਿਹਾੜੀ ਖਾ ਜਾਂਦਾ, ਹੋਰ ਕੋਈ ਕੰਮ ਨਹੀਂ ਹੁੰਦੇ। ਜੇ ਇੱਕ ਦਿਨ ਕੱਪੜੇ ਧੋ ਲਓ ਜਾਂ ਸਾਗ ਬਣਾ ਲਓ। ਘੋਟਾ ਉਹ ਫੇਰਨਾ ਪੈਂਦਾ ਵਿੱਚ ਇਹਦੇ।
ਸਾਗ ਚਲੋ ਫਿਰ ਇਹਨੂੰ ਉੱਪਰ ਰੱਖਾਂਗੇ ਚੁੱਲ੍ਹੇ ਤੇ, ਫਿਰ ਥੋੜਾ ਹੋ ਜਾਊਗਾ ਨਾ। ਤੇ ਮਸ਼ੀਨ ਨਾਲ ਨਹੀਂ ਘੋਟੀ ਦਾ ਹੈਗਾ, ਇਹਦੇ ਨਾਲ ਹੀ ਕੋਈ ਗੱਲ ਨਹੀਂ ਡਿੱਗ ਪੈਂਦਾ।
ਅੱਡਾ ਬਾਹਰ ਸੁੱਟਦੀ ਆ।
ਉਹਨੇ ਮੈਂ ਵੀ ਦੇਖ ਕੇ ਆਇਆ ਸਾਂ।
ਆਹ ਵੀ ਇੱਦਾਂ ਸਾਗ ਦੀ ਤਾਜ਼ੀ ਦੀ ਸਮੈਲ ਬਹੁਤ ਸੋਹਣੀ ਆਉਣ ਡਈ ਆ।
ਸਾਗ ਲਿਆ, ਮੈਂ ਨੀ ਮੁੱਲ ਦਾ ਸਾਗ ਖਾਂਦੀ। ਉਹ ਜਾਣਾ ਜੇ ਆਈ ਤੇ ਲੋਕਾਂ ਦੇ ਸਾਡੇ ਪਿੰਡ ਉਹ ਜਤਿੰਦਰ ਨੇ ਬਹੁਤ ਕੀਤੇ ਆ।
ਮੁੱਲ ਦਾ ਸਾਗ ਨਹੀਂ ਖਾਂਦੀ।
ਲੈ ਉਹਨਾਂ ਨੇ ਉੱਥੇ ਜਿੱਦਣ ਉੱਥੇ ਮੈਂ ਨੀ ਮੁੱਲ ਦਾ ਖਾਦਾ। ਸਪਰੇਆਂ ਕਰਦੇ ਆ, ਕੀ ਪਤਾ ਕਿੱਦਾਂ ਦੀਆਂ ਦਵਾਈਆਂ ਜ਼ਹਿਰੀਲੀਆਂ ਪਾਉਂਦੇ ਆ। ਜਿਹੜਾ ਸਾਗ ਜਿਹਾ ਕਹਿੰਦੀ ਗਲਦਾ ਤਾਂ ਹੈ ਨੀ ਗਾ।
ਓਹੋ, ਚਿੱਟੇ ਪੈਂਦੇ ਬਹੁਤ।
ਫੇਰ ਰਿੱਝ ਗਿਆ ਸੀ, ਰਿੱਝ ਗਿਆ ਸੀ। ਤੇ ਫੇਰ ਦਫਾ ਕਰੋ ਤੇ ਜ਼ਹਿਰ ਖਾਂਦੇ ਆ ਤੁਸੀਂ।
ਜ਼ਹਿਰ। ਲਓ ਜੀ, ਹੁਣ ਸਾਗ ਬਣਾ ਲਿਆ, ਚਾਰ ਦਿਨ ਮੌਜਾਂ ਹਨਾ, ਤੇ ਕੋਈ ਫਿਕਰ ਨਹੀਂ।
ਸਾਗ ਤਾਂ ਜੇ ਜਾਈਏ ਸਾਡੇ ਮੇਰੇ ਨਾਨਕਿਆਂ ਦਾ ਆਉਂਦਾ ਨੀ ਕਿਲੋ
ਜੇ ਆਪਾਂ ਵਾਂਢੇ ਵੀ ਜਾਵਾਂਗੇ, ਕਿਤੇ ਆਵਾਂ ਜਾਵਾਂਗੇ, ਤੇ ਚਲੋ ਸਾਗ ਕਹਿਣਾ ਬਣਿਆ, ਤੜਕੇ ਰੋਟੀ ਖਾਓ।
ਡੱਡੀਆਂ ਮੋਟੀਆਂ ਤਾਂ ਮੈਂ ਉਦੋਂ ਬਣਾਇਆ ਸੀ।
ਜਿੰਨਾ ਕੁੱਟ ਲਓ ਉਨਾ ਵਧੀਆ ਰਹਿੰਦਾ ਹੈ।
ਥੱਲੇ ਨੱਪ ਕੇ ਕੋੜੇ ਨੂੰ।
ਨਹੀਂ ਨੱਪਦੀ ਆ,
ਸਾਰੇ ਪਾ ਦੇ।
ਸਾਰਾ ਪੈ ਜਾਣਾ। ਮਲਾਈ ਬਣਾ ਸਾਗ ਇਹਨੂੰ ਘੋਟ ਘੋਟ ਕੇ।
ਇਹਨੂੰ ਤਾਂ
ਨਾਲ ਮੱਕੀ ਦੀ ਖਾਣੀ ਰੋਟੀ ਇਹਦੇ, ਕਣਕ ਦੀ।
ਤਾਂ ਫਿਰ ਤੁਸੀਂ ਨਾ ਲਹਾਇਆ ਕਰੋ।
ਹੂੰ ਹੂੰ
ਤੇ ਫਿਰ ਹੋਰ ਖਾਣਾ ਜੇ ਨਾ ਸਾਨੂੰ ਤਾਂ ਤੂੰ ਨਾ ਦੋ ਵਾਰੀ
ਅੱਛਾ, ਸਾਗ ਹੀ ਸਾਗ ਹੋਣ ਡਿਆ। ਉਹ ਸਾਹਮਣੇ ਉਹ ਉਧਰ ਪਿੱਛੇ ਪਿੱਛੇ ਉਹਦਾ ਕੈਮਰਾ ਸਾਹਮਣੇ ਲਾਵਾਂਗੇ ਦਾ।
ਮੈਨੂੰ ਮਨਜੀਤ ਕਹਿੰਦੀ ਆ ਕਿ ਸਾਗ ਤੇ ਲੈ ਜੂੰਗੀ ਤੇ ਬਣਾ ਲਈ। ਮੈਂ ਕਿਹਾ ਨਹੀਂ ਬਣਾਉਣਾ। ਮੈਂ ਕਿਹਾ ਮੁੱਲ ਦਾ ਸਾਗ ਮੈਂ ਨਹੀਂ ਬਣਾਉਣਾ, ਤੂੰ ਆਪਣੇ ਘਰੇ ਬਣਾ ਲਈ।
ਬਹੁਤ ਸੇਕ ਚੁੱਲ੍ਹੇ ਦਾ ਆ ਗਿਆ ਆਈਆਂ ਕਿੰਨੇ ਬਾਲਣ ਬਲ ਗਿਆ ਅੱਜ।
ਮੈਂ ਦੇਖ ਇੰਨਾ ਬਾਲਣ ਵੀ ਫੂਕਣਾ, ਲਾਗਤ ਵੀ ਲਾਉਣੀ, ਤੇ ਜਿੰਨਾ ਮਰਜ਼ੀ ਬਹਿਣ।
ਭੈਣਾਂ ਦਾ ਪ੍ਰੋਗਰਾਮ ਲੱਗਾ। ਜਦੋਂ ਸਾਗ ਮੁੱਲ ਦਾ ਹੋਵੇ ਉਹ ਵੀ ਖਾ ਲਈਦਾ, ਘਰ ਦਾ ਹੋਵੇ ਉਹ ਵੀ ਖਾ ਲਈਦਾ। ਇਹ ਨੀ ਸੋਚਿਆ ਵੀ ਆਹ ਵੀ ਨਹੀਂ ਖਾਣਾ ਸੀ, ਉਹ ਨਹੀਂ ਖਾਣਾ।
ਮੈਂ ਤਾਂ ਸਾਗ ਮੈਂ ਨਹੀਂ ਮੈਂ ਪਤਾ ਕਿੱਦਾਂ ਜਦੋਂ ਸ਼ੁਰੂ ਤੋਂ ਹੀ ਸਾਗ ਮੈਂ ਖਾਣਾ ਗੰਦਲਾਂ
ਤੇ ਉਹ ਵੀ ਉਹਦੀ ਨਹੀਂ ਸੁਣਦੀ, ਉਹ
ਮੈਂ ਤਾਂ ਗੰਦਲਾਂ ਵਾਲਾ ਹੀ ਸਾਗ ਖਾਂਦੀ ਹਾਂ, ਭਾਵੇਂ ਮੈਨੂੰ ਇੰਨਾ ਹੀ ਹੋਵੇ।
ਉਹ ਆਪਣੀ ਮਾਰੀ ਜਾਂਦੀ, ਆਪਣੀ ਮਾਰੀ ਜਾਂਦੀ ਆ।
ਗੰਦਲਾਂ ਛਿੱਲ ਕੇ ਦੋਨੇ ਛਿੱਲ ਪੱਤਾ ਨਹੀਂ ਮੈਂ ਰੱਖਦੀ ਨੂਨ ਦੀ, ਸਾਗ ਚ ਨੂਨ ਨਹੀਂ ਪੈਂਦਾ, ਕੜਾਹ ਵੱਧ।
ਚਲੋ ਜੀ, ਹੁਣ ਸਾਗ ਘੋਟ ਲਈਏ ਤੇ ਚੰਗੀ ਤਰ੍ਹਾਂ ਇਹਨੂੰ, ਤੇ ਫੇਰ ਲਵਾਵਾਂਗੇ ਸੇਕ ਤੇ ਫੇਰ ਲਾਵਾਂਗੇ।
ਮੈਂ ਨੀ ਕਦੀ ਏਦਾਂ ਪੱਤਾ
ਤੇ ਜਿਹੜਾ ਸਾਗ ਦਰਅਸਲ ਚੁੱਲ੍ਹੇ ਦਾ ਹੁੰਦਾ, ਤਾਂ ਆਪਾਂ ਗੈਸ ਗੂਸ ਤੇ ਨਹੀਂ ਕਦੀ ਬਣਾਇਆ ਹੈਗਾ, ਤੇ ਚੁੱਲ੍ਹੇ ਤੇ ਬਹੁਤ ਬਣਦਾ ਸੋਹਣਾ। ਤੇ ਹੁਣ ਸਿਆਲ ਚੜ੍ਹ ਜਾਣਾ ਤੇ ਹੁਣ ਸਾਗ ਹੀ ਸਾਗ ਪ੍ਰਧਾਨ ਹੋਊਗਾ। ਦੇਖੋ, ਰਲ ਗਿਆ ਨਾ।